ਇੱਕ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਗੋਕੁਲ ਚੰਦ ਅਰਨੇਜਾ ਜਿਹੜੇ ਆ, ਇਹਨਾਂ ਦੀ ਪਤਨੀ ਬਿਮਾਰ ਹੋ ਜਾਂਦੇ ਆ। ਇਹਨਾਂ ਦੀ ਪਤਨੀ ਦਾ ਨਾਮ ਸੁਨੀਤਾ ਅਰਨੇਜਾ ਤੇ ਇਹ ਅੰਮ੍ਰਿਤਸਰ ਦੇ ਰਣਜੀਤ ਐਵਨਿਊ 'ਚ ਪੈਂਦੇ ਇੱਕ ਹਸਪੀਟਲ ਦੇ ਵਿੱਚ ਡਾਕਟਰ ਪ੍ਰਵੀਨ ਦੇਵਗਨ ਦੇ ਨਾਲ ਸੰਪਰਕ ਕਰਦੇ ਆ ਕਿ ਮੇਰੀ ਪਤਨੀ ਬਹੁਤ ਬਿਮਾਰ ਆ। ਡਾਕਟਰ ਪ੍ਰਵੀਨ ਦੇਵਗਨ ਜਦੋਂ ਇਹਨਾਂ ਦੀ ਪਤਨੀ ਦਾ ਡਾਇਗਨੋਸ ਕਰਦੇ ਆ, ਯਾਨੀ ਕਿ ਉਹਨਾਂ ਨੂੰ ਜਦੋਂ ਉਹ ਮੁਆਇਨਾ ਕਰਦੇ ਆ, ਸਰੀਰਕ ਮੁਆਇਨਾ ਕਰਦੇ ਆ, ਤਾਂ ਪਤਾ ਲੱਗਦਾ ਹੈ ਕਿ ਸੁਨੀਤਾ ਦੇਵਗਨ ਦੇ ਯੂਟਰਸ ਦੇ ਵਿੱਚ ਕੋਈ ਪ੍ਰੋਬਲਮ ਹੈ। ਡਾਕਟਰ ਪ੍ਰਵੀਨ ਦੇਵਗਨ ਗੋਕੁਲ ਚੰਦ ਹੋਣਾਂ ਨੂੰ ਕਹਿੰਦੇ ਆ ਵੀ ਇੱਕ ਮਾਮੂਲੀ ਜਿਹੀ ਸਰਜਰੀ ਕਰਨੀ ਪਏਗੀ, ਇੱਕ ਡੇਢ ਦਿਨ ਦਾ ਤੁਹਾਨੂੰ ਅਸੀਂ ਇੱਥੇ ਰੱਖਾਂਗੇ ਹਸਪੀਟਲ 'ਚ, ਉਸ ਤੋਂ ਬਾਅਦ ਛੁੱਟੀ ਦੇ ਦਿਆਂਗੇ, ਲੈਪਰੋਸਕੋਪਿਕ ਦੇ ਨਾਲ ਜਿਹੜਾ ਵਾ ਇਹ ਸਰਜਰੀ ਕਰਾਂਗੇ, ਤਾਂ ਉਸ ਤੋਂ ਬਾਅਦ ਸੁਨੀਤਾ ਦੇਵਗਨ ਜਿਹੜੇ ਉਹਨਾਂ ਦੇ ਵਾਈਫ ਆ ਸੁਨੀਤਾ ਅਰਨੇਜਾ, ਇਹ ਘਰ ਚਲੇ ਜਾਣਗੇ। ਗੋਕੁਲ ਚੰਦ ਜਿਹੜੇ ਆ ਉਹ ਡਾਕਟਰ ਤੇ ਭਰੋਸਾ ਕਰਦੇ ਆ। ਸੁਭਾਵਿਕ ਜਿਹੀ ਗੱਲ ਹੈ, ਜਦੋਂ ਸਾਨੂੰ ਕੋਈ ਦੁੱਖ ਰੋਗ ਹੁੰਦਾ ਅਸੀਂ ਡਾਕਟਰ ਕੋਲ ਜਾਂਦੇ ਆ, ਜੋ ਡਾਕਟਰ ਸਾਨੂੰ ਫਿਰ ਸਲਾਹ ਦਿੰਦਾ, ਜੋ ਸਾਨੂੰ ਮਸ਼ਵਰਾ ਦਿੰਦਾ, ਸਾਡੇ ਕੋਲ ਕੋਈ ਹੋਰ ਚਾਰਾ ਹੀ ਨਹੀਂ ਹੁੰਦਾ, ਸਾਨੂੰ ਮੰਨਣਾ ਪੈਂਦਾ। ਔਰ ਕਿਉਂਕਿ ਡਾਕਟਰ ਨੇ ਨਾਲ ਇਹ ਵੀ ਗੱਲ ਕਹਿ ਦਿੱਤੀ ਵੀ ਇਹਨਾਂ ਨੂੰ ਕੋਈ ਖਾਸ ਸਮੱਸਿਆ ਨਹੀਂ ਹੈਗੀ, ਇੱਕ ਛੋਟਾ ਜਿਹਾ ਆਪਰੇਸ਼ਨ ਕਰਨਾ, ਉਸ ਤੋਂ ਬਾਅਦ ਇਹ ਬਿਲਕੁਲ ਠੀਕ ਹੋ ਜਾਣਗੇ ਤੇ ਬਿਲਕੁਲ ਨਾਰਮਲ ਜਿਹੜੀ ਲਾਈਫ ਇਹਨਾਂ ਦੀ ਪਹਿਲਾਂ ਵਾਂਗੂ ਹੋ ਜਾਏਗੀ। ਗੋਕੁਲ ਚੰਦ ਜਿਹੜੇ ਆ ਉਹ ਇੱਕ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਜਿਹੜਾ ਆਪਣੀ ਵਾਈਫ ਦਾ ਆਪਰੇਸ਼ਨ ਕਰਾਉਂਦੇ ਆ ਇਸੇ ਡਾਕਟਰ ਪ੍ਰਵੀਨ ਦੇਵਗਨ ਕੋਲੋਂ। ਹੁਣ ਜਦੋਂ ਇੱਕ ਅਕਤੂਬਰ ਨੂੰ ਉਹਨਾਂ ਦਾ ਆਪਰੇਸ਼ਨ ਹੁੰਦਾ ਹੈ ਸੁਨੀਤਾ ਅਰਨੇਜਾ ਹੋਣਾਂ ਦਾ, ਤਾਂ ਰਾਤ ਉਹਨਾਂ ਦੀ ਸਿਹਤ ਜਿਹੜੀ ਆ ਵਿਗੜ ਜਾਂਦੀ ਆ। ਗੋਕੁਲ ਚੰਦ ਡਾਕਟਰ ਨਾਲ ਸੰਪਰਕ ਕਰਦੇ ਆ ਵੀ ਇਹਨਾਂ ਦੀ ਸਿਹਤ ਵਿਗੜ ਰਹੀ ਆ, ਉਹਨਾਂ ਨੂੰ ਦਰਦ ਬਹੁਤ ਹੋ ਰਹੀ ਆ, ਤੁਸੀਂ ਕੋਈ ਉਹਨਾਂ ਨੂੰ ਦਵਾਈ ਦਿਓ, ਕੋਈ ਉਹਨਾਂ ਨੂੰ ਇੰਜੈਕਸ਼ਨ ਲਗਾਓ। ਤਾਂ ਡਾਕਟਰ ਪ੍ਰਵੀਨ ਕਹਿੰਦੇ ਆ ਵੀ ਕੋਈ ਗੱਲ ਨਹੀਂ, ਨਾਰਮਲ ਗੱਲ ਹੈ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਅਸੀਂ ਦਵਾਈਆਂ ਦਿੱਤੀਆਂ ਹੋਈਆਂ, ਤੁਸੀਂ ਬੇਫਿਕਰ ਰਹੋ। ਪਰ ਇਸੇ ਦੌਰਾਨ ਇੱਕ ਮੰਦਭਾਗਾ ਹਾਦਸਾ ਜਿਹੜਾ ਉਹ ਵਾਪਰ ਜਾਂਦਾ। ਸੁਨੀਤਾ ਅਰਨੇਜਾ ਦੀ ਦੋ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ, ਯਾਨੀ ਕਿ ਲਗਭਗ ਚੌਵੀ ਘੰਟੇ ਦੇ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਹੁਣ ਗੋਕੁਲ ਚੰਦ ਜਿਹੜੇ ਸੀਗੇ ਉਹ ਕਹਿੰਦੇ ਵੀ ਜਦੋਂ ਅਸੀਂ ਡਾਕਟਰ ਸਾਹਿਬ ਕੋਲੋਂ ਸਲਾਹ ਲੈਣ ਆਏ ਸੀਗੇ, ਜਦੋਂ ਉਹਨਾਂ ਨੂੰ ਅਸੀਂ ਚੈੱਕਅਪ ਕਰਾਉਣ ਆਏ ਸੀਗੇ ਆਪਣੀ ਵਾਈਫ ਦਾ, ਉਦੋਂ ਤਾਂ ਇਹਨਾਂ ਨੇ ਕਿਹਾ ਸੀਗਾ ਕੋਈ ਬਹੁਤ ਵੱਡੀ ਗੱਲ ਹੈ ਹੀ ਨਹੀਂ, ਇੱਕ ਛੋਟਾ ਜਿਹਾ ਆਪਰੇਸ਼ਨ ਕਰਨਾ, ਇਹਨਾਂ ਨੇ ਠੀਕ ਹੋ ਜਾਣਾ। ਇਹਨਾਂ ਨੂੰ ਕੁਝ ਸ਼ੱਕੀ ਲੱਗਦਾ, ਇਹ ਕੀ ਕਰਦੇ ਆ, ਇਹਦੀ ਕੰਪਲੇਂਟ ਜਿਹੜੀ ਆ ਪੰਜਾਬ ਮੈਡੀਕਲ ਐਸੋਸੀਏਸ਼ਨ ਨੂੰ ਕਰਦੇ ਆ ਵੀ ਅਸੀਂ ਇੱਦਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਇੱਕ ਹਸਪੀਟਲ ਆ, ਉੱਥੇ ਡਾਕਟਰ ਪ੍ਰਵੀਨ ਦੇਵਗਨ ਆ, ਉਹਨਾਂ ਕੋਲੋਂ ਆਪਰੇਸ਼ਨ ਕਰਾਇਆ ਤੇ ਮੇਰੀ ਵਾਈਫ ਦੀ ਡੈਥ ਹੋ ਗਈ ਆ। ਇਸ ਸੰਬੰਧੀ ਇਹ ਇੱਕ ਕੰਪਲੇਂਟ ਜਿਹੜੀ ਆ ਉਹ ਵੀ ਪੁਲਿਸ ਦੇ ਕੋਲ ਰਜਿਸਟਰ ਕਰਾ ਦਿੰਦੇ ਆ। ਤਫਤੀਸ਼ ਸ਼ੁਰੂ ਹੁੰਦੀ ਆ। ਜਦੋਂ ਇਸ ਮਾਮਲੇ ਦੀ ਤਫਤੀਸ਼ ਸ਼ੁਰੂ ਹੁੰਦੀ ਆ ਤਾਂ ਪਤਾ ਲੱਗਦਾ ਕਿ ਜਿਹੜੇ ਪ੍ਰਵੀਨ ਦੇਵਗਨ ਸੀਗੇ, ਜਿਸ ਵਕਤ ਇਹ ਰਾਤ ਛੁੱਟੀ ਤੇ ਸੀਗੇ, ਇਹਨਾਂ ਕੋਲ ਉਸ ਹਸਪੀਟਲ ਦੇ ਵਿੱਚ ਐਮਰਜੈਂਸੀ ਲਈ ਨਜਿੱਠਣ ਵਾਸਤੇ ਕਿਸੇ ਕਿਸਮ ਦਾ ਕੋਈ ਡਾਕਟਰ ਉਪਲਬਧ ਹੀ ਨਹੀਂ ਸੀਗਾ। ਜਦ ਕਿ ਪ੍ਰਵੀਨ ਦੇਵਗਨ ਇਹ ਦਾਅਵਾ ਕਰ ਰਹੇ ਸੀਗੇ ਕਿ ਮੇਰੇ ਹਸਪੀਟਲ ਦੇ ਵਿੱਚ ਰਾਤ ਨੂੰ ਡਿਊਟੀ ਉੱਤੇ ਦੋ ਐਮ ਬੀ ਬੀ ਐਸ doctor ਜਿਹੜੇ ਹੁੰਦੇ ਆ। ਹੁਣ ਜਦੋਂ ਪ੍ਰਵੀਨ ਦੇਵਗਨ ਨੂੰ ਪਤਾ ਲੱਗਾ ਵੀ ਮਾਮਲਾ ਜਿਹੜਾ ਇਹ ਹੁਣ ਅਦਾਲਤਾਂ 'ਚ ਪਹੁੰਚ ਗਿਆ, ਪੁਲਿਸ ਦੇ ਕੋਲ ਪਹੁੰਚ ਗਿਆ, ਤਾਂ ਇਹਨਾਂ ਨੇ ਕੀ ਕੀਤਾ, ਗੋਕੁਲ ਚੰਦ ਅਰਨੇਜਾ ਵੱਲੋਂ ਇੱਕ ਜਾਲੀ ਜਿਹੜਾ ਉਹ ਸਰਟੀਫਿਕੇਟ ਜਿਹੜਾ ਤਿਆਰ ਕਰਵਾ ਲਿਆ, ਜਿਹਦੇ ਉੱਤੇ ਇਹਨਾਂ ਨੇ ਜਾਲੀ ਦਸਤਕ ਦਸਤਖਤ ਕਰ ਲਏ ਗੋਕੁਲ ਚੰਦ ਦੇ, ਜਿਹਦੇ ਵਿੱਚ ਇਹ ਲਿਖਿਆ ਸੀਗਾ ਕਿ ਮੈਂ ਜਿਹੜਾ ਇਹ ਇਸ ਗੱਲ ਦੀ ਸਹਿਮਤ ਹਾਂ ਕਿ ਅਗਰ ਆਪਰੇਸ਼ਨ ਦੌਰਾਨ ਜਾਂ ਆਪਰੇਸ਼ਨ ਤੋਂ ਬਾਅਦ ਕਿਸੇ ਕਿਸਮ ਦੀ ਕੋਈ ਜਿਹੜੀ ਆ ਕੈਜੂਅਲਟੀ ਹੁੰਦੀ ਆ, ਯਾਨੀ ਕਿ ਕਿਸੇ ਕਿਸਮ ਦਾ ਕੋਈ ਅਗਰ ਜਿਹੜੀ ਸਥਿਤੀ ਵਿਗੜ ਜਾਂਦੀ ਆ, ਤਾਂ ਉਹਦਾ ਜ਼ਿੰਮੇਵਾਰ ਮੈਂ ਹੋਊਂਗਾ। ਜਦੋਂ ਗੋਕੁਲ ਚੰਦ ਹੋਣਾ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਇੱਕ ਹੋਰ ਦਾਅਵਾ ਕਰ ਦਿੱਤਾ ਕਿ ਦਰਅਸਲ ਇਹ ਦਸਤਖਤ ਮੇਰੇ ਹੈ ਹੀ ਨਹੀਂ। ਹੁਣ ਇਸ ਕੇਸ ਦੇ ਵਿੱਚ ਜਿੱਥੇ ਤਫਤੀਸ਼ ਦੋ ਹਜ਼ਾਰ ਅਠਾਰਾਂ ਤੋਂ ਚੱਲ ਰਹੀ ਸੀਗੀ, ਡਾਕਟਰ ਪ੍ਰਵੀਨ ਦੇਵਗਨ ਜਿਹੜੇ ਆ, ਇਹਨਾਂ ਨੂੰ ਹੁਣ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ, ਕਿਉਂਕਿ ਇੱਕ ਤਾਂ ਪੰਜਾਬ ਮੈਡੀਕਲ ਐਸੋਸੀਏਸ਼ਨ ਦੀ ਜਿਹੜੀ ਰਿਪੋਰਟ ਆਈ ਇਸ ਸੰਬੰਧੀ, ਉਹਦੇ ਵਿੱਚ ਇਹ ਦਰਸਾਇਆ ਗਿਆ, ਉਹਦੇ ਵਿੱਚ ਇਹ ਲਿਖਿਆ ਗਿਆ ਕਿ ਡਾਕਟਰ ਪ੍ਰਵੀਨ ਦੇਵਗਨ ਜਿਹੜੇ ਆ, ਇਹਨਾਂ ਨੂੰ ਸਰਜਰੀ ਕਰਨੀ ਆਉਂਦੀ ਨਹੀਂ, ਇਹਨਾਂ ਨੂੰ ਟ੍ਰੇਨਿੰਗ ਦੀ ਲੋੜ ਆ। ਔਰ ਨਾਲ ਦੀ ਨਾਲ ਇਹਨਾਂ ਨੇ ਜਿਹੜੇ ਜਾਲੀ ਦਸਤਖਤ ਵੀ ਕੀਤੇ ਆ ਉਹਨਾਂ ਦੇ, ਗੋਕੁਲ ਚੰਦ ਹੋਣਾ ਦੇ। ਹੁਣ ਇਹਨਾਂ ਦਾ ਪੁਲਿਸ ਪੁਲਿਸ ਨੇ ਇਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ, ਜਿੱਥੇ ਇਹਨਾਂ ਦਾ ਜੁਡੀਸ਼ੀਅਲ ਰਿਮਾਂਡ ਜਿਹੜਾ ਉਹ ਲੈ ਲਿਆ ਗਿਆ। ਪਰ ਦੂਸਰੇ ਪਾਸੇ ਪ੍ਰਵੀਨ ਅਰਨੇਜਾ ਜਿਹੜੇ ਆ, ਜਿਹੜੇ ਡਾਕਟਰ ਨੇ, ਉਹ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰ ਰਿਹਾ। ਉਹ ਕਹਿ ਰਿਹਾ ਮੇਰੀ ਗਲਤੀ ਕੋਈ ਨਹੀਂ, ਮੈਨੂੰ ਝੂਠਾ ਫਸਾਇਆ ਜਾ ਰਿਹਾ। ਜਦ ਕਿ ਉਹਨਾਂ ਦੇ ਖਿਲਾਫ ਪੰਜਾਬ ਮੈਡੀਕਲ ਐਸੋਸੀਏਸ਼ਨ, ਜਿਹੜੀ ਕਿ ਸੰਸਥਾ ਡਾਕਟਰਸ ਦੀ ਬਣੀ ਹੋਈ ਆ, ਉਹ ਇਹ ਗੱਲ ਲਿਖ ਕੇ ਦੇ ਚੁੱਕੀ ਆ ਕਿ ਡਾਕਟਰ ਪ੍ਰਵੀਨ ਅਰਨੇਜਾ ਨੂੰ ਸਰਜਰੀ ਕਰਨੀ ਨਹੀਂ ਆਉਂਦੀ। ਪਰ ਦੂਸਰੇ ਪਾਸੇ ਹਾਲੇ ਵੀ ਜਿੱਥੇ ਪ੍ਰਵੀਨ ਅਰਨੇਜਾ ਦਾ ਜੁਡੀਸ਼ੀਅਲ ਰਿਮਾਂਡ ਲੈ ਲਿਆ ਗਿਆ, ਉਹ ਕਹਿ ਰਿਹਾ ਜੀ ਮੈਨੂੰ ਦਰਅਸਲ ਧੋਖੇ ਦੇ ਨਾਲ ਜਿਹੜਾ ਫਸਾਇਆ ਜਾ ਰਿਹਾ। ਹੁਣ ਦੇਖੋ, ਬੰਦਾ ਜਦੋਂ ਬਿਮਾਰ ਹੁੰਦਾ ਉਹਦੀ ਆਸ ਉਮੀਦ ਡਾਕਟਰ ਤੇ ਹੀ ਹੁੰਦੀ ਆ, ਚਾਹੇ ਉਹ ਸ਼ਹਿਰ 'ਚ ਹੋਵੇ ਚਾਹੇ ਉਹ ਪਿੰਡ 'ਚ ਹੋਵੇ। ਬੰਦੇ ਨੂੰ ਜਦੋਂ ਕੋਈ ਦੁੱਖ ਰੋਗ ਹੁੰਦਾ, ਕਿਤੇ ਦਰਦ ਹੁੰਦੀ ਆ ਜਾਂ ਉਹਨੂੰ ਕਿਤੇ ਬੁਖਾਰ ਚੜ੍ਹ ਜਾਂਦਾ ਜਾਂ ਉਹਦੇ ਸਰੀਰ 'ਚ ਕਿਤੇ ਕੋਈ ਜਿਹੜਾ ਅਜਿਹਾ ਕਿਸਮ ਦਾ ਦਰਦ ਹੋਵੇ, ਤਾਂ ਉਹ ਭੱਜ ਕੇ ਡਾਕਟਰ ਕੋਲ ਹੀ ਜਾਂਦਾ। ਤੇ ਅੱਗੋਂ ਪਤਾ ਲੱਗੇ ਵੀ ਡਾਕਟਰ ਸਾਹਿਬ ਨੂੰ ਸਰਜਰੀ ਕਰਨੀ ਨਹੀਂ ਆਉਂਦੀ, ਇਹਨਾਂ ਨੂੰ ਇਲਾਜ ਕਰਨਾ ਹੀ ਨਹੀਂ ਆਉਂਦਾ, ਤਾਂ ਫਿਰ ਬੰਦਾ ਜਿਹੜਾ ਉਹ ਕਿਹਦੇ ਤੇ ਭਰੋਸਾ ਕਰੇ? ਹੁਣ ਸੁਨੀਤਾ ਦੇਵਗਨ, ਜਿਨ੍ਹਾਂ ਦੀ ਉਸ ਰਾਤ ਮੌਤ ਹੋ ਗਈ ਜਦੋਂ ਦੋ ਅਕਤੂਬਰ ਨੂੰ ਉਹ ਹਸਪੀਟਲ ਦੇ ਵਿੱਚ ਸੀਗੇ, ਉਹਨਾਂ ਨੇ ਤਾਂ ਵਾਪਸ ਨਹੀਂ ਆਉਣਾ, ਪਰ ਉਹਨਾਂ ਦੇ ਪਤੀ ਗੋਕੁਲ ਚੰਦ ਅਰਨੇਜਾ ਜਿਹੜੇ ਆ ਇਹ ਬਜ਼ਿੱਦ ਸੀਗੇ। ਬਹੁਤ ਵਧੀਆ ਗੱਲ ਹੈ, ਕਹਿੰਦੇ ਵੀ ਇਸ ਡਾਕਟਰ ਦੇ ਖਿਲਾਫ ਕਾਰਵਾਈ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਆ। ਔਰ ਅੱਜ ਗੋਕੁਲ ਚੰਦ ਅਰਨੇਜਾ ਜਿਹੜੇ ਆ ਉਹ ਕਿਤੇ ਨਾ ਕਿਤੇ ਰਾਹਤ ਜ਼ਰੂਰ ਮਹਿਸੂਸ ਕਰ ਰਹੇ ਆ ਕਿ ਆਖਰਕਾਰ ਇਹ ਅਜਿਹੇ ਡਾਕਟਰ ਜਿਨ੍ਹਾਂ ਨੂੰ ਸਰਜਰੀ ਕਰਨੀ ਨਹੀਂ ਆਉਂਦੀ, ਜਿਨ੍ਹਾਂ ਨੂੰ ਉਹਨਾਂ ਦੀ ਆਪਣੀ ਸੰਸਥਾ ਇਹ ਗੱਲ ਲਿਖ ਕੇ ਦੇ ਚੁੱਕੀ ਆ ਵੀ ਇਹ ਬੰਦਾ ਜਿਹੜਾ ਇਹ ਡਾਕਟਰੀ ਕਰਨ ਦੇ ਕਾਬਲ ਨਹੀਂ ਹੈਗਾ, ਇਹਨੂੰ ਸਰਜਰੀ ਕਰਨੀ ਨਹੀਂ ਆਉਂਦੀ, ਉਹ ਕਿਤੇ ਨਾ ਕਿਤੇ ਰਾਹਤ ਮਹਿਸੂਸ ਕਰ ਰਹੇ ਆ। ਔਰ ਇਸ ਦੇ ਵਿੱਚ, ਇਸ ਕੇਸ ਦੇ ਵਿੱਚ ਜਿਹੜੇ ਗੋਕੁਲ ਚੰਦ ਅਰਨੇਜਾ ਨੂੰ ਇੱਕ ਹੋਰ ਸਫਲਤਾ ਵੀ ਮਿਲੀ ਆ, ਜਿਹੜਾ ਪ੍ਰਵੀਨ ਜਿਹੜੇ ਹੈਗੇ ਆ ਪ੍ਰਵੀਨ ਦੇਵਗਨ, ਡਾਕਟਰ ਪ੍ਰਵੀਨ ਦੇਵਗਨ ਹੈ, ਇਹਨਾਂ ਦਾ ਛੇ ਮਹੀਨੇ ਵਾਸਤੇ ਪ੍ਰੈਕਟਿਸ ਕਰਨ ਦਾ, ਯਾਨੀ ਕਿ ਡਾਕਟਰੀ ਕਰਨ ਦਾ ਜਿਹੜਾ ਲਾਇਸੈਂਸ ਆ ਉਹ ਵੀ ਕੈਂਸਲ ਕਰ ਦਿੱਤਾ ਗਿਆ।
ਨਾਮ ਗੋਕੁਲ ਚੰਦ ਅਨੇਜਾ ਹੈ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ, ਕੀ ਤੁਹਾਡੇ ਪਰਿਵਾਰਕ ਮੈਂਬਰਾਂ ਦੇ ਨਾਲ ਹੋਇਆ ਤਾਂ ਕਦੋਂ ਦੀ ਘਟਨਾ ਜੀ ਇਹ?
ਇਹ ਜੀ ਇੱਕ ਅਕਤੂਬਰ ਦੋ ਹਜ਼ਾਰ ਅਠਾਰਾਂ ਨੂੰ ਮੇਰੀ ਵਾਈਫ ਐਡਵੋਕੇਟ ਸੁਨੀਤਾ ਅਨੇਜਾ ਐਲਟੈਕ ਹਸਪਤਾਲ ਰਣਜੀਤ ਅੰਮ੍ਰਿਤਸਰ, ਜਿੱਥੇ ਯੂਟਰਸ ਦੀ ਮਾਮੂਲੀ ਜਿਹੀ ਪ੍ਰੋਬਲਮ ਸੀ ਜੀ।
ਕਿਹੜੇ ਹਸਪੀਟਲ? ਅੱਛਾ ਜੀ। ਤੇ ਕੀ ਪ੍ਰੋਬਲਮ ਸੀ ਉਹਨਾਂ ਨੂੰ?
ਉੱਥੇ ਉਹਨਾਂ ਦਾ ਡਾਕਟਰ ਨੇ ਕਿਹਾ ਵੀ ਲੈਪਰੋਸਕੋਪੀ ਨਾਲ ਸਰਜਰੀ ਕਰਨੀ ਹੈ। ਇਹ ਉਹਨਾਂ ਨੇ ਸਾਨੂੰ ਦੱਸਿਆ ਬਿਲਕੁਲ ਸੇਫ ਹੈ, ਤੇ ਥੋੜ੍ਹੇ ਇਹਦੇ 'ਚ ਪੈਸੇ ਵੱਧ ਲੱਗਦੇ ਆ।
ਹੂੰ
ਤੇ ਅਸੀਂ ਜੋ ਉੱਥੇ ਇੱਕ ਨੂੰ ਐਡ- ਇੱਕ ਨੂੰ ਸਰਜਰੀ ਹੋਈ ਹੈ ਤੇ ਦੋ ਨੂੰ ਡਾਕਟਰ ਦੀ ਨੈਗਲੀਜੈਂਸ ਦੇ ਨਾਲ ਡੈਥ ਹੋ ਗਈ ਹੈ।
ਅੱਛਾ ਜੀ।
ਨਾ ਉੱਥੇ ਆਈਸੀਯੂ ਹੈ, ਨਾ ਉੱਥੇ ਡਾਕਟਰ ਹੈ, ਨਾ ਕੋਈ ਉੱਥੇ ਕੋਈ ਅਰੇਂਜਮੈਂਟ ਨਹੀਂ, ਕੁਛ ਨਹੀਂ।
ਹੂੰ
ਸਾਰੀ ਰਾਤ ਉਹ ਪੇਸ਼ੈਂਟ ਤੜਫਦਾ ਰਿਹਾ, ਲੇਕਿਨ ਕੋਈ ਵੀ ਡਾਕਟਰ ਉੱਥੇ ਆ ਕੇ ਕਿਸੇ ਨੇ ਦੇਖਿਆ ਨਹੀਂ।
ਹੂੰ ਅੱਛਾ ਜੀ।
ਫਿਰ ਜੀ ਉਸ ਤੋਂ ਬਾਅਦ ਮੈਂ ਪੁਲਿਸ ਕੰਪਲੇਂਟ ਕੀਤੀ, ਜਦੋਂ ਨੈਗਲੀਜੈਂਸ ਕਮਿਸ਼ਨਰ ਪੁਲਿਸ ਨੂੰ ਕੀਤੀ ਸੀ ਕੰਪਲੇਂਟ ਅਸੀਂ, ਤਾਂ ਉੱਥੇ ਇਹਨਾਂ ਨੇ ਫਿਰ ਪੁਲਿਸ ਨੇ ਸਿਵਲ ਸਰਜਨ ਨੂੰ ਲਿਖਿਆ, ਸੱਤ ਡਾਕਟਰਾਂ ਦਾ ਬੋਰਡ ਬਣਿਆ।
ਕਿਹੜੇ ਥਾਣੇ?
ਬੋਰਡ ਨੇ ਫਿਰ ਦੋ ਹਜ਼ਾਰ ਉੱਨੀ ਚ ਆਪਣਾ ਫਾਈਂਡਿੰਗਸ ਦਿੱਤੀ, ਜਿਹਦੇ ਚ ਉਹਨਾਂ ਨੇ ਬੜਾ ਕੁਝ ਹੀ ਦੱਸਿਆ ਕਿ ਇੱਥੇ ਇੱਥੇ ਜਿਹੜੇ ਇੱਥੇ ਜਿਹੜੇ ਆਈ ਡਾਕਟਰ ਹੈਗੇ ਆ, ਉਹ ਜੋ ਇਹਨੇ ਕਲੇਮ ਕੀਤਾ ਕਿ ਦੋ ਐਮਬੀਬੀਐਸ ਡਾਕਟਰ ਉੱਥੇ ਰਾਤ ਨੂੰ ਸੀਗੇ, ਪਰ ਮੈਡੀਕਲ ਬੋਰਡ ਨੇ ਜਦੋਂ ਇਨਕੁਆਇਰੀ ਕੀਤੀ ਤਾਂ ਪਤਾ ਲੱਗਿਆ ਕਿ ਉਹ ਡਾਕਟਰ ਇੱਥੇ ਕਦੇ ਜੋਬ ਹੀ ਨਹੀਂ ਕਰਦੇ ਸੀ, ਉਹ ਡਾਕਟਰ ਆਸਟ੍ਰੇਲੀਆ 'ਚ ਰਹਿੰਦੇ ਸੀਗੇ।
ਹੂੰ ਹੂੰ
ਤੇ ਨੰਬਰ ਦੋ, ਜਿਹੜੀ ਨੇ ਵੀਡੀਓ ਸਰਜਰੀ ਦੀ ਵੀਡੀਓ ਦਿੱਤੀ, ਉਹ ਵੀ ਕਿਸੇ ਹੋਰ ਆਪਰੇਸ਼ਨ ਦੀ ਦਿੱਤੀ। ਤੇ ਮੈਡੀਕਲ ਬੋਰਡ ਨੇ ਇਹ ਲਿਖਿਆ ਕਿ ਅਸੀਂ ਇਹਨਾਂ ਦੇ ਜੋ ਵੀ ਟ੍ਰੀਟਮੈਂਟ ਕੀਤਾ ਉਹ ਤੋਂ ਸੈਟੀਸਫਾਈਡ ਨਹੀਂ ਹੈਗੇ, ਤੇ ਇਹ ਮਤਲਬ ਜਿਹਦੇ ਕਰਕੇ ਆਪਰੇਸ਼ਨ ਤੋਂ ਬਾਅਦ ਇਹਦੀ ਜਿਹੜੀ ਹਾਲਤ ਖਰਾਬ ਹੋਈ ਹੈ, ਉਹਦਾ ਸਹੀ ਟਾਈਮ ਤੇ ਇਲਾਜ ਨਹੀਂ ਕਰਨ ਕਰਕੇ, ਇ- ਇਲਾਜ ਚ ਲਾਪਰਵਾਹੀ ਕਰਨ ਕਰਕੇ ਉਹਦੀ ਹਾਲਤ ਵਿਗੜ ਗਈ।
ਹੂੰ
ਤੇ ਜਿਹੜਾ ਹਸਪਤਾਲ ਦਾ ਕਲੇਮ ਹੈ ਕਿ ਇੱਥੇ ਐਮਬੀਬੀਐਸ ਡਾਕਟਰ ਹੈਗੇ ਸੀਗੇ, ਉਹ ਹਾਈਲੀ ਡਾਊਟਫੁਲ ਹੈ। ਉੱਥੇ ਸਿਰਫ ਬੀਏਐਮਐਸ ਡਾਕਟਰ ਹੈਗੇ ਸੀਗੇ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਇੰਤਜ਼ਾਮ ਨਹੀਂ ਸੀਗਾ। ਮੈਡੀਕਲ ਬੋਰਡ ਦੀ ਪੂਰੀ ਰਿਪੋਰਟ ਮੇਰੇ ਕੋਲ ਹੈਗੀ ਹੈ ਜੀ, ਉਹਦੇ ਚ ਡਿਟੇਲ ਤੁਹਾਨੂੰ ਸਾਰਾ ਪਤਾ ਲੱਗ ਜਾਏਗਾ। ਉਸ ਤੋਂ ਬਾਅਦ ਜੀ ਫਿਰ ਪੰਜਾਬ ਮੈਡੀਕਲ ਕੌਂਸਲ ਨੇ, ਪੰਜਾਬ ਮੈਡੀਕਲ ਕੌਂਸਲ 'ਚ ਵੀ ਮੈਂ ਕੰਪਲੇਂਟ ਕੀਤੀ ਸੀ।
ਹੂੰ ਹੂੰ
ਪੀਐਮਸੀ ਨੇ ਹੁਣੇ ਬਾਈ ਦਸੰਬਰ ਦੋ ਹਜ਼ਾਰ ਤੇਈ ਨੂੰ ਆਪਣਾ ਡਿਸੀਜਨ ਦਿੱਤਾ, ਜਿਹਦੇ 'ਚ ਉਹਨੇ ਕਿਹਾ ਕਿ ਇਹ ਇਹਦਾ ਲਾਇਸੈਂਸ ਛੇ ਮਹੀਨਿਆਂ ਵਾਸਤੇ ਸਸਪੈਂਡ ਕੀਤਾ ਜਾਂਦਾ ਹੈ ਤੇ ਇਹਨੂੰ ਸਰਜਰੀ, ਲੈਪਰੋਸਕੋਪੀ ਸਰਜਰੀ ਕਰਨੀ ਨਹੀਂ ਆਉਂਦੀ, ਇਹਨੂੰ ਟ੍ਰੇਨਿੰਗ ਦੀ ਲੋੜ ਹੈ ਤੇ ਇਹਦੇ ਪ੍ਰੈਕਟਿਸ ਤੇ ਇਹਨੂੰ ਡਿਬਾਰ ਕੀਤਾ ਜਾਂਦਾ ਹੈ।
ਤੇ ਇਹਨਾਂ ਦੇ ਨਾਲ ਹੋਰ ਕਿਹੜੇ ਕਿਹੜੇ ਡਾਕਟਰ ਸੀ ਜਿਨ੍ਹਾਂ ਦੇ ਵੱਲੋਂ?
ਇਹਦੇ ਨਾਲ ਡਾਕਟਰ ਸੀਤਾ ਸ਼ਰਮਾ ਗਾਇਨੀ ਦੀ ਸੀ ਜੀ, ਇੱਕ ਇੱਕ ਐਨਸਥੀਸੀਆ ਦੇ ਡਾਕਟਰ ਸੀਗੇ ਡਾਕਟਰ ਸਰਬਦੀਪ। ਤੇ ਸਭ ਤੋਂ ਇੱਕ ਵੱਡੀ ਗੱਲ ਹੋਰ ਜੀ ਜਿਹੜੀ ਜਿਹੜੀ ਬਾਅਦ 'ਚ ਸਾਨੂੰ ਪਤਾ ਲੱਗੀ, ਜਦੋਂ ਅਸੀਂ ਇਹਦੇ ਕੋਲ ਆਪਣਾ ਰਿਕਾਰਡ ਮੰਗਿਆ ਸਰਜਰੀ ਤੋਂ ਬਾਅਦ ਜਦੋਂ ਡੈਥ ਹੋ ਗਈ, ਤਾਂ ਰਿਕਾਰਡ ਦੇ ਵਿੱਚ ਇੱਕ ਸਰਟੀਫਿਕੇਟ ਲੱਗਿਆ ਸੀਗਾ ਜਿੱਦਾਂ ਸੀ ਹਾਈ ਰਿਸਕ ਕੰਸਰਨਡ ਸਰਜਰੀ। ਉਹਦੇ 'ਚ ਜਦੋਂ ਮੈਂ ਚੈੱਕ ਕੀਤਾ ਤਾਂ ਉਹ ਸਾਈਨ ਮੇਰੇ ਹੈ ਹੀ ਨਹੀਂ ਸੀਗੇ, ਉਹ ਸਾਈਨ ਇਹਨੇ ਫਰਜ਼ੀ ਸਾਈਨ ਕੀਤੇ ਸੀ। ਫਿਰ ਮੈਂ ਪੁਲਿਸ ਨੂੰ ਦੁਬਾਰਾ ਕੰਪਲੇਂਟ ਕੀਤੀ ਇੱਕ ਹੋਰ, ਪਹਿਲਾਂ ਵੀ ਕੀਤੀ ਸੀ, ਬਾਅਦ 'ਚ ਫਿਰ ਕੀਤੀ। ਫਿਰ ਪੁਲਿਸ ਨੇ ਮੇਰਾ ਕੇਸ, ਮਲਿਕ ਸਾਹਿਬ ਸੀ ਆਈਪੀਐਸ, ਉਹਨਾਂ ਨੇ ਕੇਸ ਭੇਜਿਆ ਸਾਡਾ ਐਫਐਸਐਲ ਮੁਹਾਲੀ। ਉੱਥੋਂ ਫਿਰ ਇਨਕੁਆਰੀ ਸਾਲ ਦੋ ਸਾਲ ਲੱਗੇ, ਦੋ ਹਜ਼ਾਰ ਇੱਕੀ ਚ ਰਿਪੋਰਟ ਆਈ ਕਿ ਉਹ ਸਾਈਨ ਫਰਜ਼ੀ ਪਾਏ ਗਏ।
ਦੋ ਹਜ਼ਾਰ ਦੀ ਘਟਨਾ ਅੱਜ ਦੋ ਹਜ਼ਾਰ ਚੌਵੀ ਹੋ ਚੁੱਕਾ, ਹੁਣ ਕਿਹਨਾਂ ਦੇ ਵੱਲੋਂ
ਦੋ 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 ਹਜ਼ਾਰ ਅਠਾਰਾਂ ਚ ਇਹ ਘਟਨਾ ਹੋਈ ਸੀ।
ਅੱਛਾ ਜੀ।
ਦੋ ਹਜ਼ਾਰ ਇੱਕੀ ਚ ਐਫਐਸਐਲ ਦੀ ਰਿਪੋਰਟ ਆਈ।
ਹੁਣ ਕਿਹਨਾਂ ਦੇ ਵੱਲੋਂ ਪੂਰੀ ਇਨਵੈਸਟੀਗੇਸ਼ਨ ਕੀਤੀ ਗਈ ਹੈ?
ਹੁਣ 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 ਜੀ ਉਹ ਉਹੀ ਮੈਂ ਦੱਸ ਰਿਹਾ ਜੀ, ਫੋਰਜਰੀ ਜਦੋਂ ਸਾਬਤ ਹੋ ਗਈ ਤਾਂ ਫਿਰ ਸੱਤ ਮਾਰਚ ਦੋ ਹਜ਼ਾਰ ਇੱਕੀ ਨੂੰ ਐਲਟੈਕ ਹਸਪਤਾਲ ਦੇ ਖਿਲਾਫ ਫੋਰਜਰੀ ਚਾਰ ਸੌ ਵੀਹ ਪੈਂਹਠ ਅਠਾਹਠ ਇਕਹੱਤਰ ਇਹਦੇ ਅਗੇਂਸਟ ਦਾ ਪਰਚਾ ਹੋਇਆ।
ਹੂੰ ਅੱਛਾ ਜੀ।
ਤੇ ਅੱਜ ਉਸ ਪਰਚੇ ਦੇ ਅਗੇਂਸਟ ਇਹਨਾਂ ਨੇ ਕੱਲ, ਮੈਨੂੰ ਪਤਾ ਜੋ ਲੱਗਿਆ, ਅਰੈਸਟ ਪਾਈ ਹੈ। ਤੇ ਉਹ ਮੈਮ ਜਿਹੜੀ ਸਾਡੇ ਮੈਮ ਹੈ, ਆਈਪੀਐਸ ਮੈਮ ਜਿਹੜੇ ਡਾਕਟਰ ਦਰਪਨ, ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ। ਉਹਨਾਂ ਨੇ ਬੜੀ ਅੱਛੀ ਇਨਕੁਆਇਰੀ ਕਰਕੇ, ਬੀਇੰਗ ਡਾਕਟਰ ਐਂਡ ਆਈਪੀਐਸ ਅਫਸਰ, ਉਹਨਾਂ ਨੇ ਸੱਚਾਈ ਨੂੰ ਸਮਝਿਆ ਤੇ ਸਾਨੂੰ ਸੱਚਾਈ ਦੀ ਅੱਜ ਥੋੜੀ ਜਿੱਤ ਹੋਈ ਹੈ। ਲੇਕਿਨ ਅਜੇ ਅਜੇ ਬੜੀਆਂ ਚੀਜ਼ਾਂ ਬਾਕੀ ਹੈਗੀਆਂ। ਇਸ ਡਾਕਟਰ ਨੇ ਕਿੰਨੇ ਹੀ ਲੋਕਾਂ ਨੂੰ ਮਾਰਿਆ, ਇਹ ਪੀਐਮਸੀ ਰਿਪੋਰਟ ਕਹਿ ਰਹੀ ਹੈ। ਇਹਦੀ ਬੜੀ ਡੂੰਘਾਈ ਨਾਲ ਜੇ ਅਜੇ ਜਾਂਚ ਕਰਨ ਦੀ ਲੋੜ ਹੈਗੀ ਹੈ, ਤਾਂ ਕਿ ਇਨੋਸੈਂਟ ਲੋਕ ਜਿਹੜੇ ਮਾਰੇ ਜਾ ਰਹੇ ਹੈ, ਉਹਨਾਂ ਦਾ ਬਚਾਅ ਹੋ ਸਕੇ। ਤੇ ਇਹ ਡਾਕਟਰ ਦੇ ਇੱਕ ਖਿਲਾਫ ਇਹ ਵੀ ਇਨਕੁਆਇਰੀ ਕਰਨੀ ਚਾਹੀਦੀ ਹੈ, ਜਦੋਂ ਇਹਦਾ ਲਾਇਸੈਂਸ ਸਸਪੈਂਡ ਕਰਤਾ ਪੀਐਮਸੀ ਨੇ ਛੱਬੀ ਬਾਰਾਂ ਦੋ ਹਜ਼ਾਰ ਤੇਈ ਨੂੰ, ਉਸ ਤੋਂ ਬਾਅਦ ਇਹਨੇ ਕੀ ਆਪਰੇਸ਼ਨ ਕੀਤੇ ਹੈ? ਜੇ ਕੀਤੇ ਆ ਤਾਂ ਕਿਉਂ ਕੀਤੇ ਹੈ? ਇਹ ਸਿਵਲ ਸਰਜਨ ਤੇ ਕਮਿਸ਼ਨਰ ਸਾਹਿਬ ਨੂੰ ਵੀ ਇਹਦੇ ਬਾਰੇ ਪੂਰੀ ਇਨਕੁਆਇਰੀ ਕਰਕੇ ਤੇ ਜਿਹੜੇ ਹੋਰ ਇਹਦੇ ਤਿੰਨ ਸੌ ਚਾਰ ਦਾ ਜਿਹੜਾ ਇਹਦੇ ਚ ਐਡ ਹੋਣਾ ਸੈਕਸ਼ਨ, ਇੱਕ ਇੱਕ ਸੌ ਵੀਹ ਬੀ ਹੋਣਾ, ਕਿੰਨੇ ਕਿੰਨੇ ਲੋਕ ਸੀ ਫੌਜੀ ਸ਼ਾਮਲ ਸੀਗੇ। ਇੱਕ ਡਾਕਟਰ ਜਿਹੜੀ ਅਹ, ਸੀਤਾ ਸ਼ਰਮਾ ਹੈ, ਉਹਨਾਂ ਨੂੰ ਵੀ ਵਿੱਚ ਇਹਨੇ ਨੋਮੀਨੇਟ ਕਰਨਾ ਚਾਹੀਦਾ।
ਠੀਕ ਹੈ।
ਤੇ ਸਾਨੂੰ ਪੂਰੀ ਉਮੀਦ ਹੈ ਕਿ ਪੁਲਿਸ ਸਾਡੇ ਨਾਲ ਸੱਚਾਈ ਕਰੇ।
ਕਿੰਨੇ ਬੰਦੇ ਨੂੰ ਤੱਕ ਅਰੈਸਟ ਕੀਤਾ?
ਅਜੇ ਪੁਲਿਸ ਨੇ ਅਹ, ਇੱਕ ਪਰ- ਡਾਕਟਰ ਪ੍ਰਵੀਨ ਦੇਵਗਨ ਨੂੰ ਮੈਨੂੰ ਪਤਾ ਲੱਗਿਆ ਜੀ ਅਰੈਸਟ ਕੀਤਾ ਤੇ ਅੱਜ ਇੱਥੇ ਪੇਸ਼ ਕਰਨਾ ਹੈ ਤੇ ਮੈਂ ਇੱਥੇ ਕੋਰਟ 'ਚ ਆਇਆ ਜੀ।
ਠੀਕ।
ਸਾਹਿਬ ਨੂੰ ਕੋਰਟ 'ਚ ਪੇਸ਼ ਕਰਾਇਆ ਸੀ, ਕੀ ਕਹਿਣਾ ਚਾਹੁੰਦੇ?
ਹਾਂਜੀ। ਪੇਸ਼ ਪੇਸ਼ ਕੀਤਾ ਸੀ ਜੀ ਤੇ ਫਿਲਹਾਲ ਤਾਂ ਜੁਡੀਸ਼ੀਅਲ ਛੱਡਣ ਚੱਲੇ ਇਹਨਾਂ ਨੂੰ ਤੇ ਅੱਗੇ ਜੋ ਇਹਨਾਂ ਦੇ ਇਹ ਕੇਸ ਪੁਰਾਣਾ ਕੇਸ ਸੀਗਾ, ਸੱਤਰ ਬਟਾ ਇੱਕੀ ਦਾ ਮੁਕੱਦਮਾ ਸੀ, ਚਾਰ ਸੌ ਸਤਾਹਠ ਅਠਾਹਠ ਇਕਹੱਤਰ ਦਾ।
ਤੇ ਕਿਹੜੇ ਕੇਸ ਦੇ ਵਿੱਚ ਲਿਆਂਦਾ ਗਿਆ ਸੀ ਜੀ? ਹਾਂਜੀ।
ਉਹਦੇ ਵਿੱਚ ਇਹਨਾਂ ਨੂੰ ਅਰੈਸਟ ਕੀਤਾ ਰਾਤ ਤੇ ਅੱਜ ਪੇਸ਼ ਕੀਤਾ ਤੇ ਜੁਡੀਸ਼ੀਅਲ ਲੈ ਕੇ ਚੱਲੇ।
ਤੇ ਕੀ ਕਿਹਾ ਗਿਆ ਜੱਜ ਸਾਹਿਬ ਦੇ ਵੱਲੋਂ?
ਕੀ ਦੱਸ ਜੱਜ ਸਾਹਿਬ ਕੀ ਕਿਹਾ?
ਜੱਜ ਸਾਹਿਬ ਨੇ ਕੁਛ ਨਹੀਂ ਕੁਛ ਨਹੀਂ ਕਿਹਾ, ਉਹਨਾਂ ਦਲੀਲਾਂ ਸੁਣ ਲਈਆਂ ਦੋਹਾਂ ਵਕੀਲਾਂ ਦੀਆਂ, ਹੋਰ ਕੁਛ ਨਹੀਂ ਦੱਸਿਆ।
ਤੇ ਇਹਨਾਂ ਨੂੰ ਹੁਣ ਜ਼ਮਾਨਤ ਦੇ ਦਿੱਤੀ ਗਈ ਹੈ ਜੀ ਮੌਕੇ ਤੇ?
ਨਹੀਂ ਨਹੀਂ ਹਜੇ ਨਹੀਂ ਜ਼ਮਾਨਤ ਦਿੱਤੀ, ਜੁਡੀਸ਼ੀਅਲ ਲੈ ਕੇ ਚੱਲੇ ਨੇ।
ਹਾਂਜੀ। ਅੱਛਾ ਜੀ।
Subscribe to One India channel and never miss an update.